ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ Banda Singh ਜੀ Bahadur Sikh ਕੌਮ ਦੇ ਇੱਕ ਮਹਾਨ ਜਰਨੈਲ ਹੋਏ ਹਨ, ਜਿਨ੍ਹਾਂ ਨੇ ਪਹਿਲੀ ਵਾਰ Sikh ਰਾਜ ਕਾਇਮ ਕੀਤਾ। ਪੰਜਾਬ, ਜੋ ਕਿ ਪਿਛਲੇ ਤਕਰੀਬਨ ਅੱਠ ਨੌ ਸੌ ਸਾਲਾਂ ਤੋਂ ਗੁਲਾਮ ਸੀ, ਨੂੰ ਆਜ਼ਾਦ ਕਰਕੇ Baba ਜੀ ਨੇ ਸਿੱਖਾਂ ਪੰਜਾਬੀਆਂ ਦਾ ਰਾਜ ਕਾਇਮ ਕੀਤਾ। ਮੁਗਲੀਆ ਸਲਤਨਤ ਦੀ ਡੂੰਘੀਆਂ ਨੀਹਾਂ ਪੱਟ ਸੁੱਟੀਆਂ ਅਤੇ ਇਸ ਤੋਂ ਬਾਅਦ ਫਿਰ ਕਦੇ ਵੀ ਮੁਗਲਾਂ ਦੇ ਹਿੰਦੁਸਤਾਨ ਦੇ ਵਿੱਚ ਪੈਰ ਨਹੀਂ ਸਨ ਲੱਗੇ। ਹੌਲੀ ਹੌਲੀ ਜ਼ਾਲਮ ਮੁਗਲ ਰਾਜ ਹਿੰਦੁਸਤਾਨ ਦੇ ਵਿੱਚੋਂ ਖਤਮ ਹੋ ਗਿਆ। ਬਾਬਾ Banda Singh ਜੀ ਦੀ ਜ਼ਿੰਦਗੀ ਬਾਰੇ ਵਿਸਥਾਰ ਨਾਲ ਅਸੀਂ ਕਿਸੇ ਹੋਰ ਵੀਡੀਓ ਵਿੱਚ ਗੱਲ ਕਰਾਂਗੇ, ਪਰ ਇਸ ਵੀਡੀਓ ਵਿੱਚ ਅਸੀਂ Baba ਜੀ ਦੀ ਮਹਾਨਤਾ ਬਾਰੇ ਅਤੇ ਉਹਨਾਂ ਬਾਰੇ ਕੀਤੇ ਜਾਂਦੇ ਗਲਤ ਪ੍ਰਚਾਰ ਬਾਰੇ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਆਓ Baba ਜੀ ਦੀ ਮਹਾਨ ਸ਼ਖਸੀਅਤ ਬਾਰੇ ਵਿਚਾਰ ਕਰੀਏ। Baba ਜੀ ਦੀ ਸ਼ਖਸੀਅਤ, ਪਹਿਲੀ ਗੱਲ ਇਹ ਹੈ, ਬਾਬਾ Banda Singh ਜੀ ਇੱਕੋ ਇੱਕ Sikh ਹੋਏ ਹਨ ਜਿਨ੍ਹਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਚੁਣਿਆ ਅਤੇ ਸਿੱਖਾਂ ਦਾ ਲੀਡਰ ਬਣਾਇਆ। ਗੁਰੂ ਜੀ ਨੇ Baba ਜੀ ਦੀ ਡਿਊਟੀ ਲਾਈ ਸੀ ਕਿ ਉਹ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲਿਆਂ ਨੂੰ ਸਜ਼ਾ ਦੇਣ ਅਤੇ ਪੰਜਾਬ ਵਿੱਚ ਹੋ ਰਹੇ ਜ਼ੁਲਮ ਦਾ ਨਾਸ਼ ਕਰਨ। ਦੂਜੀ ਗੱਲ ਇਹ ਹੈ, Baba ਜੀ ਇੱਕੋ ਇੱਕ ਗੁਰਮੁਖ ਹੋਏ ਹਨ ਜੋ ਕਿ ਸਿੱਖਾਂ ਦੇ ਲੀਡਰ ਸਨ ਅਤੇ ਬ੍ਰਹਮ ਗਿਆਨੀ ਗੁਰਮੁਖ ਵੀ ਸਨ। ਇਸ ਤੋਂ ਬਾਅਦ ਕਦੇ ਵੀ ਸਿੱਖਾਂ ਦਾ ਸੁਪਰੀਮ ਲੀਡਰ Baba ਜੀ ਵਰਗਾ ਉੱਚ ਕੋਟੀ ਦਾ ਬ੍ਰਹਮ ਗਿਆਨੀ ਗੁਰਮੁਖ ਜਨ ਨਹੀਂ ਹੋਇਆ। ਉੱਦਾਂ ਤੇ ਮਹਾਨ ਬਹੁਤ ਗੁਰਮੁਖ Sikh ਹੋਏ ਹਨ, ਪਰ ਉਹ ਸਿੱਖਾਂ ਦੇ ਸੁਪਰੀਮ ਲੀਡਰ ਨਹੀਂ ਬਣੇ ਜਿਵੇਂ ਕਿ ਬਾਬਾ Banda Singh ਜੀ ਸਨ। ਤੀਸਰੀ ਗੱਲ ਇਹ ਹੈ, Baba ਜੀ ਪਹਿਲੀ ਵਾਰ Sikh ਰਾਜ ਕਾਇਮ ਕੀਤਾ, ਪਰ ਖੁਦ ਕਦੇ ਵੀ ਤਖਤ ਤੇ ਰਾਜੇ ਬਣ ਕੇ ਨਹੀਂ ਬੈਠੇ। ਉਹਨਾਂ ਨੇ ਹੋਰ ਸਿੱਖਾਂ ਨੂੰ ਰਾਜ ਤਖਤ ਤੇ ਬਿਠਾਇਆ ਅਤੇ ਆਪ ਸਦਾ ਰਾਜ ਤੋਂ ਨਿਰਲੇਪ ਰਹੇ। ਦੱਸੋ, ਇੱਦਾਂ ਦਾ ਮਹਾਨ ਇਨਸਾਨ ਅੱਜ ਤੱਕ ਹਿਸਟਰੀ ਵਿੱਚ ਕੌਣ ਹੋਇਆ ਹੈ ਜੋ ਰਾਜ ਫਤਿਹ ਕਰਕੇ, ਕਾਇਮ ਕਰਕੇ ਆਪ ਰਾਜ ਤੇ ਨਾ ਬੈਠੇ ਅਤੇ ਹੋਰਨਾਂ ਨੂੰ ਰਾਜ ਦੇ ਕੇ ਆਪ ਇਕਾਂਤ ਸਥਾਨ ਤੇ ਜਾ ਕੇ ਗੁਰਮਤਿ ਪ੍ਰੇਮਾ ਭਗਤੀ ਵਿੱਚ ਲੀਨ ਹੋ ਜਾਵੇ। ਇਹ ਸਿਹਰਾ ਕੇਵਲ ਬਾਬਾ Banda Singh ਜੀ ਨੂੰ ਹੀ ਜਾਂਦਾ ਹੈ। ਚੌਥੀ ਗੱਲ ਇਹ ਹੈ, Baba ਜੀ ਇੱਕ ਮਹਾਨ ਯੋਧੇ ਸਨ। ਤੀਰ ਅੰਦਾਜ਼ੀ ਵਿੱਚ Baba ਜੀ ਵਰਗਾ ਹੋਰ ਕੋਈ ਸਿੱਖਾਂ ਵਿੱਚ ਨਹੀਂ ਹੋਇਆ। ਉਹਨਾਂ ਦੀ ਮੈਦਾਨ ਦੇ ਵਿੱਚ ਆਮਦ ਕਾਰਨ ਹਨੇਰੀ ਆ ਜਾਂਦੀ ਸੀ। ਜਦੋਂ ਮੈਦਾਨ ਵਿੱਚ ਉਤਰ ਜਾਂਦੇ ਸਨ, ਉਦੋਂ ਉਸੇ ਵੇਲੇ ਲੜਾਈ ਦਾ ਪਾਸਾ ਪਲਟ ਕੇ ਸਿੱਖਾਂ ਦੇ ਹੱਕ ਵਿੱਚ ਹੋ ਜਾਂਦਾ ਸੀ। ਸਰਹੰਦ ਦੀ ਲੜਾਈ ਵਿੱਚ ਜਦੋਂ ਮੁਗਲ ਸਿੱਖਾਂ ਦੇ ਭਾਰੀ ਪੈਣ ਲੱਗੇ ਸਨ, ਤਾਂ ਉਦੋਂ Baba ਜੀ ਆਪ ਖੁਦ ਲੜਾਈ ਵਿੱਚ ਸ਼ਾਮਲ ਹੋ ਗਏ ਤੇ ਆਪਣੇ ਤੀਰਾਂ ਨਾਲ ਲੜਾਈ ਦਾ ਰੁੱਖ ਹੀ ਬਦਲ ਦਿੱਤਾ ਸੀ। Sikh ਇਹ ਲੜਾਈ ਜਿੱਤ ਗਏ ਸਨ। ਵਜ਼ੀਰ ਖਾਨ, ਸੁੱਚਾ ਨੰਦ ਤੇ ਹੋਰ ਦੁਸ਼ਟ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਸਨ, ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ। ਪੰਜਵੀਂ ਗੱਲ ਇਹ ਹੈ, ਇਸ ਤੋਂ ਇਲਾਵਾ ਸਡੋਰੇ ਵਿਖੇ ਅਤੇ ਹੋਰ ਥਾਵਾਂ ਤੇ ਜਿਨ੍ਹਾਂ ਕੱਟੜਪੰਥੀ ਮੁਸਲਮਾਨਾਂ ਨੇ ਪੀਰ ਬੁੱਧੂ ਸ਼ਾਹ ਅਤੇ ਹੋਰ ਰੱਬ ਦੇ ਬੰਦਿਆਂ ਤੇ ਜ਼ੁਲਮੋ ਸਤਮ ਕੀਤਾ ਸੀ, ਉਹਨਾਂ ਨੂੰ Baba ਜੀ ਨੇ ਹੱਥੀਂ ਸਜ਼ਾ ਦਿੱਤੀ। ਕੱਟੜ ਮੁਸਲਮਾਨਾਂ ਦੇ ਇਹ ਹਾਲ ਹਿਸਟਰੀ ਵਿੱਚ ਸਿਵਾਏ ਹਲਾਕੂ ਖਾਨ ਤੋਂ ਹੋਰ ਕਿਸੇ ਨੇ ਨਹੀਂ ਸੀ ਕੀਤਾ।
ਇਨ੍ਹਾਂ ਕੱਟੜ ਮੁਸਲਮਾਨਾਂ ਦਾ ਜੋ ਤਰਾਹ ਲੋਕਾਂ ਵਿੱਚ ਸਦੀਆਂ ਤੋਂ ਬੈਠਾ ਹੋਇਆ ਸੀ, ਉਸ ਤਰਾਹ ਦਾ Baba ਜੀ ਨੇ ਪਲਾਂ ਦੇ ਵਿੱਚ ਹੀ ਨਾਸ ਕਰ ਦਿੱਤਾ। ਕੱਟੜ ਮੁਸਲਮਾਨ ਅਤੇ ਹੋਰ ਜ਼ਾਲਮ ਲੋਕ Baba ਜੀ ਦੇ ਨਾਂ ਤੋਂ ਵੀ ਕੰਬਣ ਲੱਗ ਪਏ ਸਨ। Baba ਜੀ ਦਾ ਕਿਸੇ ਧਰਮ ਜਾਂ ਜਾਤੀ ਦੇ ਨਾਲ ਕੋਈ ਵੈਰ ਨਹੀਂ ਸੀ। ਉਹਨਾਂ ਨੇ ਕੇਵਲ ਜ਼ਾਲਮਾਂ ਦਾ ਨਾਸ਼ ਕੀਤਾ ਸੀ। Baba ਜੀ ਨੇ ਪਹਾੜੀ ਹਿੰਦੂ ਰਾਜਿਆਂ ਨੂੰ ਵੀ ਸਜ਼ਾ ਦਿੱਤੀ, ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਧੋਖਾ ਕੀਤਾ ਸੀ। ਪਹਾੜੀ ਰਾਜਿਆਂ ਦੇ ਸਰਗਣਾ ਰਾਜਾ ਭੀਮ ਚੰਦ, ਜਿਸ ਨੇ ਦਸਮ ਪਿਤਾ ਜੀ ਦੇ ਨਾਲ ਜੰਗਾਂ ਕੀਤੀਆਂ ਸਨ, ਨਾਲ ਸਤਾਰਾਂ ਸੌ ਗਿਆਰਾਂ ਵਿੱਚ ਜੰਗ ਹੋਈ। ਉਸ ਨੂੰ Baba ਜੀ ਨੇ ਬੁਰੀ ਤਰ੍ਹਾਂ ਹਰਾਇਆ ਤੇ ਫਿਰ ਸਾਰੇ ਪਹਾੜੀ ਰਾਜਿਆਂ ਨੇ ਖਾਲਸਾ ਪੰਥ ਦੀ ਈਨ ਮੰਨ ਲਈ ਸੀ। ਜਿੱਥੇ ਉਹਨਾਂ ਨੇ ਵਜ਼ੀਰ ਖਾਨ ਵਰਗੇ ਮੁਸਲਮਾਨ ਜ਼ਾਲਮਾਂ ਨੂੰ ਮਾਰਿਆ, ਉੱਥੇ ਉਹਨਾਂ ਨੇ ਸੁੱਚਾ ਨੰਦ ਜੈਸੇ ਹਿੰਦੂ ਜ਼ਾਲਮਾਂ ਦਾ ਵੀ ਨਾਸ਼ ਕੀਤਾ ਸੀ। ਛੇਵੀਂ ਗੱਲ ਇਹ ਹੈ, Baba ਜੀ ਬੇਕਸਾਂ ਅਤੇ ਗਰੀਬਾਂ ਦੇ ਯਾਰ ਸਨ। ਉਹਨਾਂ ਦੀ ਦਿਆਨਤਦਾਰੀ ਦਾ ਇੱਕੋ ਸਬੂਤ ਬਹੁਤ ਹੈ ਕਿ ਉਹਨਾਂ ਨੇ ਪਹਿਲੀ ਵਾਰ ਪੰਜਾਬ ਵਿੱਚੋਂ ਜ਼ਮੀਨਦਾਰੀ ਸਿਸਟਮ ਖਤਮ ਕਰ ਦਿੱਤਾ। ਹਜ਼ਾਰਾਂ ਏਕੜ ਦੇ ਮਾਲਕ ਇੱਕ ਜਾਂ ਦੋ ਬੰਦਿਆਂ ਪਾਸੋਂ ਜ਼ਮੀਨਾਂ ਖੋਹ ਕੇ ਜ਼ਮੀਨਾਂ ਤੇ ਕੰਮ ਕਰਨ ਵਾਲਿਆਂ ਵਿੱਚ ਵੰਡ ਦਿੱਤੀਆਂ। ਇਹ ਕਿਸੇ ਤਰ੍ਹਾਂ ਵੀ ਮੁਨਾਸਬ ਗੱਲ ਨਹੀਂ ਹੈ ਕਿ ਇੱਕ ਵਿਅਕਤੀ ਹਜ਼ਾਰਾਂ ਹੀ ਏਕੜ ਦਾ ਮਾਲਕ ਹੋਵੇ ਅਤੇ ਬਾਕੀ ਹਜ਼ਾਰ ਲੋਕ ਭੁੱਖੇ ਹੀ ਮਰਦੇ ਹੋਣ। Baba ਜੀ ਦੇ ਇਸ ਉਪਕਾਰ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਹੈ। ਸੱਤਵੀਂ ਗੱਲ ਇਹ ਹੈ, Baba Banda Singh ਜੀ ਦੀ ਸ਼ਹੀਦੀ ਇੱਕ ਲਾਸਾਨੀ ਸ਼ਹੀਦੀ ਸੀ। ਉਹਨਾਂ ਤੇ ਅਸਹਿ ਅਤੇ ਅਕਹਿ ਜ਼ੁਲਮ ਹੋਏ ਸਨ, ਪਰ ਕਮਾਲ ਦੀ ਗੱਲ ਇਹ ਹੈ ਕਿ ਉਹਨਾਂ ਨੇ ਸੀ ਨਹੀਂ ਕੀਤੀ, ਉਫ ਨਹੀਂ ਸੀ ਕੀਤੀ, ਤੜਫੇ ਨਹੀਂ, ਹਾੜੇ ਨਹੀਂ ਕੱਢੇ, ਮਿੰਨਤ ਨਹੀਂ ਕੀਤੀ, ਗੁਜ਼ਾਰਿਸ਼ ਨਹੀਂ ਕੀਤੀ, ਬੇਨਤੀ ਨਹੀਂ ਕੀਤੀ, ਡੋਲੇ ਨਹੀਂ, ਘਬਰਾਏ ਨਹੀਂ, ਵਿਚਲਿਤ ਨਹੀਂ ਹੋਏ, ਬਿਲਕੁਲ ਕਮਜ਼ੋਰ ਨਹੀਂ ਹੋਏ, ਆਪਣਾ ਸਟੈਂਡ ਤੋਂ ਕਦੇ ਡੋਲੇ ਨਹੀਂ, ਬਲਕਿ ਚੜ੍ਹਦੀ ਕਲਾ ਵਿੱਚ ਰਹੇ, ਨਾਮ ਦੇ ਵਿੱਚ ਲੀਨ ਰਹੇ। ਉਹਨਾਂ ਦੇ ਚਿਹਰੇ ਦਾ ਜਾਹੋ ਜਲਾਲ ਝੱਲ ਨਹੀਂ ਸੀ ਹੁੰਦਾ ਅਤੇ ਉਹਨਾਂ ਦੇ ਚਿਹਰੇ ਦੇ ਜਲਾਲ ਅਤੇ ਪਾਕੀਜ਼ਗੀ ਦਾ ਜ਼ਿਕਰ ਉਸ ਸਮੇਂ ਦੇ ਮੁਸਲਮਾਨ ਲਿਖਾਰੀਆਂ ਨੇ ਖੂਬ ਕੀਤਾ ਹੈ। ਜੇ Baba ਜੀ ਦੇ ਸਾਰੇ ਗੁਣਾਂ ਤੇ ਪ੍ਰਾਪਤੀਆਂ ਦਾ ਜ਼ਿਕਰ ਕਰਨ ਲੱਗ ਪਈਏ ਤਾਂ ਕਈ ਕਿਤਾਬਾਂ ਭਰ ਸਕਦੀਆਂ ਹਨ। ਅਸੀਂ ਇੱਥੇ ਉਹਨਾਂ ਦੇ ਕੇਵਲ ਕੁਝ ਕੁ ਖਾਸ ਗੁਣ ਤੇ ਪ੍ਰਾਪਤੀਆਂ ਦੀ ਹੀ ਗੱਲ ਕੀਤੀ ਹੈ। ਆਓ ਹੁਣ ਇਸ ਵੀਡੀਓ ਦੇ ਵਿਸ਼ੇ ਵੱਲ ਆਉਂਦੇ ਹਾਂ। ਬਹੁਤ ਸਾਰੇ ਸਿੱਖ, ਖਾਸ ਕਰਕੇ ਸਨਾਤਨ ਸੋਚ ਰੱਖਣ ਵਾਲੇ ਅਤੇ ਕਈ ਸੰਪਰਦਾਇਕ ਸੋਚ ਵਾਲੇ ਸਿੱਖ, ਗਲਤ ਵਹਿਮੀ ਦਾ ਸ਼ਿਕਾਰ ਹੋਏ Baba ਜੀ ਦੀ ਅਜ਼ੀਮ ਅਤੇ ਮਹਾਨ ਸ਼ਖਸੀਅਤ ਨੂੰ ਸਮਝਣ ਤੋਂ ਅਸਮਰੱਥ ਜਾਣੇ ਅਣਜਾਣੇ ਵਿੱਚ ਉਹਨਾਂ ਦੀ ਨਿੰਦਾ ਕਰ ਜਾਂਦੇ ਹਨ। ਉਹਨਾਂ ਬਾਰੇ ਨਿਰਮੂਲ ਅਤੇ ਫਜ਼ੂਲ ਜਿਹੀਆਂ ਦਲੀਲਾਂ ਘੜ ਕੇ ਉਹਨਾਂ ਦੀ ਬੇਦਾਗ ਅਤੇ ਬੇਨਜ਼ੀਰ ਸ਼ਖਸੀਅਤ ਨੂੰ ਦਾਗੀ ਕਰਨ ਦਾ ਯਤਨ ਕੀਤਾ ਜਾਂਦਾ ਹੈ। ਉਹਨਾਂ ਬਾਰੇ ਕੁਝ ਕੁ ਇਤਰਾਜ਼ ਇਸ ਪ੍ਰਕਾਰ ਹਨ। ਪਹਿਲਾ ਇਤਰਾਜ਼, ਉਹਨਾਂ ਨੇ ਆਪਣੇ ਆਪ ਨੂੰ ਗਿਆਰ੍ਹਵਾਂ ਗੁਰੂ ਐਲਾਨ ਕਰ ਦਿੱਤਾ ਸੀ ਅਤੇ ਗੁਰੂ ਬਣ ਕੇ ਮੱਥੇ ਟਿਕਾਉਂਦੇ ਸਨ। ਦੂਜਾ ਇਤਰਾਜ਼, ਉਹਨਾਂ ਨੇ ਫਤਿਹ ਬਦਲ ਕੇ ਫਤਿਹ ਦਰਸ਼ਨ ਦਾ ਨਾਅਰਾ ਸ਼ੁਰੂ ਕੀਤਾ ਸੀ।
ਤੀਜਾ ਇਤਰਾਜ਼, ਉਹਨਾਂ ਨੇ ਵਿਆਹ ਕਰਵਾਇਆ ਸੀ, ਜਦ ਕਿ ਗੁਰੂ ਜੀ ਨੇ ਉਹਨਾਂ ਨੂੰ ਵਿਆਹ ਕਰਵਾਉਣ ਤੋਂ ਮਨ੍ਹਾ ਕਰ ਦਿੱਤਾ ਸੀ। ਚੌਥਾ ਇਤਰਾਜ਼, ਉਹਨਾਂ ਨੇ ਸਿੱਖਾਂ ਨੂੰ ਮੀਟ ਖਾਣ ਤੋਂ ਮਨ੍ਹਾ ਕੀਤਾ ਸੀ। ਪੰਜਵਾਂ ਇਤਰਾਜ਼, ਬਾਬਾ ਬਿਨੋਦ Singh ਜੀ ਨੇ ਉਹਨਾਂ ਦਾ ਸਾਥ ਛੱਡ ਦਿੱਤਾ ਸੀ। ਛੇਵਾਂ ਇਤਰਾਜ਼, ਉਹਨਾਂ ਦੇ ਸਮੇਂ ਸਿੱਖਾਂ ਦੇ ਦੋ ਗਰੁੱਪ ਬਣ ਗਏ ਸਨ, ਬੰਦਈ ਖਾਲਸਾ ਅਤੇ ਤੱਤ ਖਾਲਸਾ। ਆਓ ਆਪਾਂ ਹੁਣ ਵਿਸਥਾਰ ਸਹਿਤ ਇਹਨਾਂ ਸਾਰੇ ਇਤਰਾਜ਼ਾਂ ਬਾਰੇ ਵਿਚਾਰ ਕਰਦੇ ਹਾਂ। ਪਹਿਲਾ ਇਤਰਾਜ਼ ਇਹ ਹੈ ਕਿ ਬਾਬਾ Banda Singh ਜੀ ਗੁਰੂ ਅਖਵਾਉਂਦੇ ਸਨ। ਇਹ ਇੱਕ ਬਹੁਤ ਹੀ ਵੱਡੀ ਗਲਤਫਹਿਮੀ ਹੈ ਕਿ ਬਾਬਾ ਜੀ ਨੇ ਆਪਣੇ ਆਪ ਨੂੰ ਗਹਿਰੇ ਗੁਰੂ ਅਖਵਾਇਆ ਸੀ। ਇਸ ਦੇ ਉਲਟ ਉਹ ਸਦਾ ਨਿਮਾਣੇ ਗੁਰਸਿੱਖ ਬਣ ਕੇ ਹੀ ਜੀਵੇ ਸਨ ਅਤੇ ਕਦੇ ਵੀ ਗੁਰੂ ਨਹੀਂ ਸਨ ਅਖਵਾਏ। ਗੁਰੂ ਤਾਂ ਇੱਕ ਪਾਸੇ ਰਿਹਾ, ਉਹ ਤਾਂ ਕਦੇ ਮਹਾਰਾਜੇ ਹੀ ਨਹੀਂ ਸਨ ਅਖਵਾਏ। ਹਾਲਾਂਕਿ ਉਹਨਾਂ ਨੇ ਬਹੁਤ ਵੱਡਾ ਇਲਾਕਾ ਫਤਿਹ ਕਰ ਲਿਆ ਸੀ। ਆਪ ਰਾਜੇ ਬਣਨ ਦੀ ਥਾਂ ਤੇ ਉਹਨਾਂ ਨੇ ਭਾਈ ਬਾਜ Singh ਜਾਂ ਭਾਈ ਫਤਿਹ Singh ਆਦਿ ਗੁਰਸਿੱਖਾਂ ਨੂੰ ਰਾਜ ਤਖਤ ਤੇ ਬਿਠਾਇਆ। ਖੁਦ ਉਹ ਸਦਾ ਭਗਤੀ ਵਿੱਚ ਲੀਨ ਰਹਿੰਦੇ ਸਨ। ਜਦੋਂ ਉਹਨਾਂ ਨੇ Sikh ਰਾਜ ਦੇ ਸਿੱਕੇ ਜਾਰੀ ਕੀਤੇ ਸਨ ਤਾਂ ਉਹਨਾਂ ਨੇ ਕੇਵਲ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ Singh ਜੀ ਦਾ ਨਾਂ ਸਿੱਖਿਆਂ ਦੇ ਲਿਖਵਾਇਆ ਸੀ। ਜਿਵੇਂ ਚੁਰਾਸੀ ਤੋਂ ਬਾਅਦ ਸਰਕਾਰ ਨੇ ਪ੍ਰਾਪੇਗੈਂਡਾ ਕਰਕੇ ਸੰਤ ਭਿੰਡਰਾਂ ਵਾਲਿਆਂ ਉੱਪਰ ਗਿਆਰ੍ਹਵਾਂ ਗੁਰੂ ਬਣਨ ਦਾ ਇਲਜ਼ਾਮ ਲਾ ਕੇ ਭੰਡਣ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਵੀ ਇੱਦਾਂ ਹੀ ਹੋਇਆ ਸੀ। ਬਾਬਾ Banda Singh ਜੀ ਦੀ ਸ਼ਖਸੀਅਤ ਨੂੰ ਭੰਡਣਾ ਸਰਕਾਰ ਵਾਸਤੇ ਬਹੁਤ ਜ਼ਰੂਰੀ ਸੀ ਤਾਂ ਕਿ ਸਿੱਖਾਂ ਵਿੱਚ ਉਹਨਾਂ ਦੀ ਇੱਜ਼ਤ ਘਟਾਈ ਜਾ ਸਕੇ ਅਤੇ ਸਿੱਖਾਂ ਨੂੰ ਬਗਾਵਤ ਤੋਂ ਰੋਕਿਆ ਜਾਵੇ। ਉਦੋਂ ਸਾਧਨ ਬਹੁਤ ਘੱਟ ਸਨ, Sikh ਅਨਪੜ੍ਹ ਵੀ ਸਨ, ਜਿਸ ਕਰਕੇ ਇਹ ਪ੍ਰਾਪੇਗੈਂਡਾ ਕਾਮਯਾਬ ਹੋ ਗਿਆ। ਬਾਬਾ ਜੀ ਦੀ ਸ਼ਹੀਦੀ ਤੋਂ ਬਾਅਦ ਕਿੰਨਾ ਸਮਾਂ Sikh ਦੁਬਾਰਾ ਸਿਰ ਨਹੀਂ ਸਨ ਚੁੱਕ ਸਕੇ। ਤੁਸੀਂ ਬਸ ਇੱਕ ਗੱਲ ਦੇਖ ਲਓ, ਉਹਨਾਂ ਦੀ ਸ਼ਹੀਦੀ ਕੈਸੀ ਸ਼ਾਨਦਾਰ ਸੀ ਤੇ ਕਿੰਨੀ ਦਰਦਨਾਕ ਸੀ, ਪਰ ਉਹ ਕਿਵੇਂ ਅਡੋਲ ਰਹੇ। ਜੇਕਰ ਉਹਨਾਂ ਨੇ ਆਪਣੇ ਆਪ ਨੂੰ ਗੁਰੂ ਅਖਵਾਇਆ ਹੁੰਦਾ ਤਾਂ ਅਕਾਲ ਪੁਰਖ ਨੇ ਉਹਨਾਂ ਨੂੰ ਇੰਨੀ ਕਿਰਪਾ ਨਹੀਂ ਸੀ ਕਰਨੀ ਅਤੇ ਉਹ ਇੰਨਾ ਜ਼ੁਲਮ ਸਹਿ ਕੇ ਅਡੋਲ ਰਹਿ ਕੇ ਸ਼ਹੀਦ ਹੁੰਦੇ। ਉਹਨਾਂ ਦੇ ਮੂੰਹ ਵਿੱਚ ਉਹਨਾਂ ਦੇ ਚਾਰ ਸਾਲ ਦੇ ਛੋਟੇ ਬੱਚੇ ਦਾ ਦਿਲ ਪਾਇਆ ਗਿਆ ਸੀ, ਪਰ ਉਹ ਤਾਂ ਵੀ ਅਡੋਲ ਰਹੇ। ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ, ਉਹਨਾਂ ਦੇ ਹੱਥ ਤੇ ਪੈਰ ਕੱਟ ਦਿੱਤੇ ਗਏ, ਪਰ ਉਹ ਅਡੋਲ ਰਹੇ। ਇੱਕ ਵਾਰੀ ਵੀ ਉਹ ਚੀਕੇ ਨਹੀਂ, ਰੋਏ ਨਹੀਂ, ਤੜਫੇ ਨਹੀਂ। ਉਹਨਾਂ ਨੂੰ ਦੇਖਣ ਵਾਲੇ ਹੈਰਾਨ ਹੋ ਗਏ ਸਨ। ਅਸਲੀਅਤ ਤਾਂ ਇਹ ਹੈ, ਉਹ ਬਹੁਤ ਮਹਾਨ ਸਨ। ਜੋ ਉਹਨਾਂ ਨੇ ਕਰ ਦਿਖਾਇਆ ਹੈ, ਉਹ ਇੱਕ ਮਹਾਨ ਬ੍ਰਹਮ ਗਿਆਨੀ ਗੁਰਮੁਖ ਜਨ ਹੀ ਕਰ ਸਕਦਾ ਹੈ। ਸੋ ਇਹ ਗੱਲ ਬਿਲਕੁਲ ਹੀ ਨਿਰਮੂਲ ਹੈ ਕਿ ਉਹ ਗੁਰੂ ਬਣ ਕੇ ਬੈਠੇ ਸਨ। ਦੂਸਰਾ ਇਤਰਾਜ਼ ਇਹ ਹੈ, ਉਹਨਾਂ ਨੇ ਫਤਿਹ ਬਦਲ ਕੇ ਫਤਿਹ ਦਰਸ਼ਨ ਦਾ ਨਾਅਰਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਨੇ ਜਾਣਬੁੱਝ ਕੇ ਗੁਰੂ ਜੀ ਦੀ ਫਤਿਹ ਬਦਲਣ ਦਾ ਯਤਨ ਨਹੀਂ ਸੀ ਕੀਤਾ। ਅੱਜ ਕੱਲ੍ਹ ਵੀ ਆਪਾਂ ਦੇਖਦੇ ਹਾਂ ਕਿ ਪੂਰੀ ਫਤਿਹ ਬੁਲਾਉਣ ਦੀ ਥਾਂ ਤੇ ਕਈ ਗੁਰਸਿੱਖ ਕੇਵਲ ਫਤਿਹ ਹੀ ਕਹਿ ਦਿੰਦੇ ਹਨ ਜਾਂ ਲਿਖ ਦਿੰਦੇ ਹਨ ਚੈਟ ਕਰਦੇ ਹੋਏ। ਇਸੇ ਤਰ੍ਹਾਂ ਬਾਬਾ ਜੀ ਨੇ ਪਹਿਲਾਂ ਪਹਿਰ ਪੂਰੀ ਫਤਿਹ ਦੀ ਥਾਂ ਤੇ ਕੇਵਲ ਫਤਿਹ ਦਰਸ਼ਨ ਹੀ ਲਿਖ ਦਿੰਦੇ ਸਨ। ਪਰ ਜਦੋਂ ਗੁਰਸਿੱਖਾਂ ਨੇ ਇਤਰਾਜ਼ ਕੀਤਾ ਤਾਂ ਉਹਨਾਂ ਨੇ ਇੱਦਾਂ ਕਰਨਾ ਉਸੇ ਵੇਲੇ ਬੰਦ ਕਰ ਦਿੱਤਾ। ਇਹ ਤਾਂ ਇੱਕ ਅਣਜਾਣੇ ਦੇ ਵਿੱਚ ਹੋਈ ਗਲਤੀ ਸੀ ਜੋ ਕਿ Sikh ਕੋਲੋਂ ਹੋ ਸਕਦੀ ਹੈ। ਕੇਵਲ ਗੁਰੂ ਕਰਤਾਰ ਹੀ ਅਭੁੱਲ ਹਨ, Sikh ਭੁੱਲਣਹਾਰ ਹੈ। ਇਹ ਕੋਈ ਐਡਾ ਵੱਡਾ ਗੁਨਾਹ ਨਹੀਂ ਹੈ ਕਿ ਜਿਸ ਕਰਕੇ ਬਾਬਾ ਜੀ ਦੀਆਂ ਮਹਾਨ ਕੁਰਬਾਨੀਆਂ ਅਤੇ ਕਰਨੀਆਂ ਨੂੰ ਨਜ਼ਰਅੰਦਾਜ਼ ਕਰ ਦਈਏ।
ਤੀਸਰਾ ਇਤਰਾਜ਼ ਇਹ ਹੈ ਕਿ ਉਹਨਾਂ ਨੇ ਵਿਆਹ ਕਰਵਾਇਆ ਸੀ, ਜਦ ਕਿ ਗੁਰੂ ਜੀ ਨੇ ਉਹਨਾਂ ਨੂੰ ਵਿਆਹ ਕਰਵਾਉਣ ਤੋਂ ਮਨ੍ਹਾ ਕੀਤਾ ਸੀ। ਪਹਿਲੀ ਵਾਰ ਕੇਵਲ ਗਿਆਨੀ ਗਿਆਨ Singh ਨੇ ਉੱਨੀਵੀਂ ਸਦੀ ਦੇ ਅਖੀਰ ਵਿੱਚ ਇਸ ਬਾਰੇ ਲਿਖਿਆ ਹੈ ਕਿ ਗੁਰੂ ਜੀ ਨੇ ਉਹਨਾਂ ਨੂੰ ਵਿਆਹ ਕਰਵਾਉਣ ਤੋਂ ਮਨ੍ਹਾ ਕੀਤਾ ਸੀ। ਪੁਰਾਣੇ ਇਤਿਹਾਸਕਾਰਾਂ ਨੇ ਇਹ ਨਹੀਂ ਲਿਖਿਆ ਕਿ ਗੁਰੂ ਜੀ ਨੇ ਬਾਬਾ ਜੀ ਨੂੰ ਵਿਆਹ ਕਰਵਾਉਣ ਤੋਂ ਮਨ੍ਹਾ ਕੀਤਾ ਸੀ। ਸਭ ਤੋਂ ਪੁਰਾਣਾ ਜ਼ਿਕਰ ਮਹਿਮਾ ਪ੍ਰਕਾਸ਼ ਵਿੱਚ ਅਠਾਰ੍ਹਵੀਂ ਸਦੀ ਦੇ ਅਖੀਰ ਵਿੱਚ ਕਿ ਗੁਰੂ ਜੀ ਨੇ ਹੁਕਮ ਕੀਤਾ ਸੀ ਕਿ ਲੰਗੋਟ ਬੰਦ ਰੱਖਿਓ, ਜਿਸ ਦਾ ਅਰਥ ਹੈ ਕਿ ਪਰਾਈ ਇਸਤਰੀ ਨਾਲ ਕਾਮ ਨਾਲ ਸੰਬੰਧਿਤ ਗਲਤੀ ਨਾ ਕਰਿਓ। ਇਸ ਦਾ ਅਰਥ ਇਹ ਨਹੀਂ ਹੈ ਕਿ ਵਿਆਹ ਨਾ ਕਰਵਾਇਓ। ਰਤਨ Singh ਭੰਗੂ, ਜੋ ਕਿ ਬਾਬਾ Banda ਸਿੰਘ ਜੀ ਬਾਰੇ ਬਹੁਤ ਹੀ ਨਜਾਇਜ਼ ਇਲਜ਼ਾਮ ਲਾਉਂਦਾ ਹੈ, ਨੇ ਇਹ ਵੀ ਨਹੀਂ ਕਿਹਾ ਕਿ ਵਿਆਹ ਨਾ ਕਰਵਾਇਓ। ਇੱਕ ਗੱਲ ਹੋਰ ਸੋਚਣ ਵਾਲੀ ਹੈ ਕਿ ਸਾਡੇ ਸਾਰੇ ਗੁਰੂ ਸਾਹਿਬਾਨ ਗ੍ਰਸਤੀ ਹੋਏ ਹਨ, ਸਿਵਾਏ ਅੱਠਵੇਂ ਗੁਰੂ ਸਾਹਿਬ ਦੇ, ਕਿਉਂਕਿ ਉਹ ਵੀ ਛੋਟੀ ਉਮਰ ਦੇ ਵਿੱਚ ਜੋਤੀ ਜੋਤ ਸਮਾ ਗਏ ਸਨ। ਦੱਸੋ, ਜਦੋਂ ਕਿ ਸਾਡੇ ਗੁਰੂ ਸਾਹਿਬਾਨ ਗ੍ਰਸਤੀ ਸਨ ਤੇ ਸਾਰੇ ਪੁਰਾਤਨ ਵੱਡੇ ਗੁਰਮੁਖ ਗ੍ਰਸਤੀ ਸਨ, ਤਾਂ ਗੁਰੂ ਜੀ ਨੇ ਬਾਬਾ ਜੀ ਨੂੰ ਕਿਉਂ ਵਿਆਹ ਨਾ ਕਰਵਾਉਣ ਲਈ ਕਹਿਣਾ ਸੀ? ਗੁਰਮਤਿ ਵਿੱਚ ਗ੍ਰਸਤ ਧਰਮ ਨੂੰ ਪ੍ਰਧਾਨਤਾ ਦਿੱਤੀ ਗਈ ਹੈ। ਸੋ ਇਹ ਨਹੀਂ ਹੋ ਸਕਦਾ ਕਿ ਗੁਰੂ ਜੀ ਬਾਬਾ ਜੀ Banda Singh ਜੀ ਨੂੰ ਵਿਆਹ ਕਰਵਾਉਣ ਤੋਂ ਮਨ੍ਹਾ ਕਰਦੇ। ਚੌਥਾ ਇਤਰਾਜ਼ ਚੌਥਾ ਇਤਰਾਜ਼ ਇਹ ਹੈ ਕਿ ਉਹਨਾਂ ਨੇ ਸਿੱਖਾਂ ਨੂੰ ਮੀਟ ਖਾਣ ਤੋਂ ਮਨ੍ਹਾ ਕੀਤਾ ਸੀ। ਇਹ ਤਾਂ ਮਾਸ ਖਰੇ ਲੋਕਾਂ ਦਾ ਪ੍ਰੋਪੇਗੈਂਡਾ ਹੈ। ਮਾਸ ਬਾਰੇ ਅਸੀਂ ਫਿਰ ਕਿਸੇ ਹੋਰ ਵੀਡੀਓ ਵਿੱਚ ਵਿਚਾਰ ਕਰਾਂਗੇ, ਪਰ ਹੁਣ ਅਸੀਂ ਇੰਨਾ ਹੀ ਕਹਿਣਾ ਮੁਨਾਸਬ ਸਮਝਦੇ ਹਾਂ ਕਿ ਮਾਸ ਨਾ ਖਾਣਾ ਇੱਕ ਬਹੁਤ ਹੀ ਚੰਗੀ ਗੱਲ ਹੈ ਅਤੇ ਬਾਬਾ ਜੀ ਨੇ ਲੋਕਾਂ ਨੂੰ ਮਾਸ ਖਾਣ ਦੀ ਮਨਾਹੀ ਕਰਕੇ ਕੁਝ ਵੀ ਗਲਤ ਨਹੀਂ ਕੀਤਾ, ਐਨ ਗੁਰਮਤਿ ਅਨੁਸਾਰ ਹੀ ਕੀਤਾ ਸੀ। ਮਾਸ ਦੇ ਚਸਕਾਲੂਆਂ ਨੂੰ ਸ਼ਾਇਦ ਬਾਬਾ ਜੀ ਦਾ ਪ੍ਰਚਾਰ ਚੰਗਾ ਨਹੀਂ ਲੱਗਿਆ, ਸੋ ਉਹਨਾਂ ਨੇ ਇਹ ਇਲਜ਼ਾਮ ਬਾਬਾ ਜੀ ਤੇ ਨਜਾਇਜ਼ ਹੀ ਲਗਾਇਆ ਹੈ। ਪੰਜਵਾਂ ਇਤਰਾਜ਼ ਪੰਜਵਾਂ ਇਤਰਾਜ਼ ਇਹ ਹੈ ਕਿ ਬਾਬਾ ਵਿਨੋਦ Singh ਜੀ ਨੇ ਉਹਨਾਂ ਦਾ ਸਾਥ ਛੱਡ ਦਿੱਤਾ ਸੀ। ਬਾਬਾ ਵਿਨੋਦ Singh ਉਹਨਾਂ ਪੰਜਾਂ ਵਿੱਚੋਂ ਇੱਕ ਸਨ ਜੋ ਗੁਰੂ ਜੀ ਨੇ ਬਾਬਾ Banda Singh ਜੀ ਦੇ ਨਾਲ ਸਲਾਹਕਾਰ ਵਜੋਂ ਥਾਪੇ ਸਨ। ਜਦੋਂ ਗੁਰਦਾਸ ਨੰਗਲ ਦੀ ਆਖਰੀ ਲੜਾਈ ਵਿੱਚ ਬਾਬਾ ਜੀ ਤੇ ਉਹਨਾਂ ਦੇ ਸਾਥੀ ਕਿਲ੍ਹੇ ਵਿੱਚ ਬੰਦ ਸਨ, ਤਾਂ ਬਾਬਾ ਵਿਨੋਦ Singh ਜੀ ਜੰਗ ਨਾਲ ਸੰਬੰਧਿਤ ਕਿਸੇ ਮਤਭੇਦ ਕਰਕੇ ਉੱਥੋਂ ਚਲੇ ਗਏ ਸਨ। ਜੰਗ ਵਿੱਚ ਜਾਂ ਹੋਰ ਕਾਰ ਵਿਹਾਰ ਕਰਦੇ ਹੋਏ ਮਤਭੇਦ ਹੋ ਜਾਣਾ ਇੱਕ ਸੁਭਾਵਿਕ ਹੀ ਗੱਲ ਹੈ। ਇੱਕ ਗੱਲ ਤਾਂ ਸਾਬਤ ਹੈ, ਜੇਕਰ ਬਾਬਾ ਵਿਨੋਦ Singh ਜੀ ਪਹਿਲਾਂ ਤੋਂ ਬਾਬਾ Banda Singh ਜੀ ਦੇ ਨਾਲ ਸਹਿਮਤ ਨਾ ਹੁੰਦੇ, ਜਾਂ ਜੇਕਰ ਬਾਬਾ ਜੀ ਗੁਰੂ ਬਣੇ ਹੁੰਦੇ, ਜਾਂ ਕੋਈ ਹੋਰ ਗਲਤ ਕੰਮ ਕਰਦੇ ਹੁੰਦੇ, ਤਾਂ ਬਾਬਾ ਵਿਨੋਦ Singh ਜੀ ਇੰਨੀ ਦੇਰ ਤੱਕ ਉਹਨਾਂ ਦੇ ਨਾਲ ਨਾ ਰਹਿੰਦੇ। ਉਹ ਆਖਰੀ ਜੰਗ ਵਿੱਚ ਗੁੱਸੇ ਹੋ ਕੇ ਚਲੇ ਗਏ ਸਨ। ਪਰ ਧਿਆਨਯੋਗ ਗੱਲ ਇਹ ਹੈ ਕਿ ਬਾਬਾ ਵਿਨੋਦ Singh ਜੀ ਦਾ ਪੁੱਤਰ ਕਾਹਨ Singh ਬਾਬਾ Banda Singh ਜੀ ਦੇ ਨਾਲ ਹੀ ਰਿਹਾ ਅਤੇ ਵਿਨੋਦ Singh ਦੇ ਨਾਲ ਨਹੀਂ ਗਿਆ। ਸੋ ਇਹ ਨੁਕਤਾ ਵਜ਼ਨਦਾਰ ਨਹੀਂ ਹੈ ਕਿ ਜੇਕਰ ਬਾਬਾ ਵਿਨੋਦ Singh ਜੀ ਬਾਬਾ Banda Singh ਜੀ ਦੇ ਨਾਲ ਅਸਹਿਮਤ ਹੋ ਕੇ ਚਲੇ ਗਏ ਸਨ ਤਾਂ ਬਾਬਾ ਜੀ ਮਾੜੇ ਬਣ ਗਏ ਹਨ। ਛੇਵਾਂ ਇਤਰਾਜ਼।
ਛੇਵਾਂ ਇਤਰਾਜ਼ ਇਹ ਹੈ ਕਿ ਉਹਨਾਂ ਦੇ ਸਮੇਂ ਸਿੱਖਾਂ ਦੇ ਦੋ ਗਰੁੱਪ ਬਣ ਗਏ ਸਨ, ਬੰਦਈ ਖਾਲਸਾ ਅਤੇ ਤੱਤ ਖਾਲਸਾ। Baba ਜੀ ਦੇ ਸਮੇਂ ਕਦੇ ਸਿੱਖਾਂ ਦੇ ਇਹ ਬੰਦਈ ਖਾਲਸਾ ਤੇ ਤੱਤ ਖਾਲਸਾ ਗਰੁੱਪ ਨਹੀਂ ਬਣੇ ਸਨ। ਇਹ ਤਾਂ ਉਹਨਾਂ ਦੀ ਸ਼ਹੀਦੀ ਤੋਂ ਕਈ ਸਾਲ ਬਾਅਦ ਦਰਬਾਰ ਸਾਹਿਬ ਦੇ ਚੜ੍ਹਾਵੇ ਨੂੰ ਲੈ ਕੇ ਦੋ ਗਰੁੱਪ ਬਣ ਗਏ ਸਨ ਅਤੇ ਸਤਾਰਾਂ ਸੌ ਇੱਕੀ ਵਿੱਚ Baba ਜੀ ਦੀ ਸ਼ਹੀਦੀ ਤੋਂ ਛੇ ਸਾਲ ਬਾਅਦ ਇਹਨਾਂ ਦਾ ਝਗੜਾ ਹੋ ਗਿਆ ਸੀ। Baba ਜੀ ਦੇ ਵੇਲੇ ਤਾਂ ਇੱਕ ਹੀ ਗਰੁੱਪ ਸੀ ਤੇ ਉਹ ਸੀ ਖਾਲਸਾ ਪੰਥ। ਜਿਵੇਂ ਹੁਣ ਸਿੱਖਾਂ ਵਿੱਚ ਵਿਰੋਧੀ ਗਰੁੱਪ ਇੱਕ ਦੂਜੇ ਨੂੰ ਕਦੇ ਸਰਕਾਰੀ ਤੇ ਕਦੇ ਆਰ ਐਸ ਐਸ ਦੇ ਬੰਦੇ ਕਰਕੇ ਭੰਡਦੇ ਹਨ, ਇਸੇ ਤਰ੍ਹਾਂ ਹੀ ਉਦੋਂ ਹੋਇਆ ਹੋਣਾ ਹੈ। Baba ਜੀ ਦੇ ਨਾਂ ਨੂੰ ਸਰਕਾਰ ਅਤੇ ਸਰਕਾਰ ਪੱਖੀ ਸਿੱਖਾਂ ਨੇ ਬਦਨਾਮ ਕਰ ਦਿੱਤਾ ਸੀ। ਉਹਨਾਂ ਦੇ ਉੱਤੇ ਗਿਆਰ੍ਹਵਾਂ ਗੁਰੂ ਬਣਨ ਦਾ ਝੂਠਾ ਇਲਜ਼ਾਮ ਲਗਾ ਦਿੱਤਾ ਸੀ। ਦੇਖੋ, ਇਸ ਅਖੌਤੀ ਬੰਦਈ ਖਾਲਸਾ ਅਤੇ ਤੱਤ ਖਾਲਸਾ ਦੀ ਲੜਾਈ ਦਾ ਫੈਸਲਾ ਕਿਵੇਂ ਹੋਇਆ ਸੀ। Baba Banda Singh ਜੀ ਦੇ ਨਿੰਦਕ ਦੱਸਦੇ ਹਨ ਕਿ ਬੰਦਈ ਖਾਲਸਾ ਵਾਲੇ ਹਾਰ ਗਏ ਸਨ ਤੇ ਉਹਨਾਂ ਨੂੰ ਤਨਖਾਹ ਇਹ ਲਾਈ ਗਈ ਸੀ ਕਿ ਉਹਨਾਂ ਨੂੰ ਸੂਰ ਦੇ ਮੀਟ ਦੀ ਤਰੀ ਪੀਣੀ ਪੈਂਦੀ ਸੀ, ਤਾਂ ਜਾ ਕੇ ਉਹ ਤੱਤ ਖਾਲਸੇ ਵਿੱਚ ਸ਼ਾਮਲ ਹੋ ਸਕਦੇ ਸਨ। ਦੱਸੋ, ਇਹ ਗੱਲ ਕਦੇ ਸੱਚੀ ਹੋ ਸਕਦੀ ਹੈ ਕਿ ਦਰਬਾਰ ਸਾਹਿਬ ਵਿੱਚ ਪੁਰਾਤਨ ਖਾਲਸੇ ਨੇ ਮੀਟ ਦੀ ਤਰੀ ਛਕਾ ਕੇ ਤਨਖਾਹੀਆਂ ਨੂੰ ਨਾਲ ਰਲਾਇਆ ਹੋਵੇ? ਸਭ ਝੂਠ ਹੈ। ਅਸਲ ਵਿੱਚ ਬੰਦਈ ਖਾਲਸਾ ਤੇ ਤੱਤ ਖਾਲਸਾ ਨਾਂ ਦੇ ਗਰੁੱਪ ਬਾਅਦ ਵਿੱਚ ਬਣੇ ਸਨ ਅਤੇ ਇਸ ਵਿੱਚ Baba ਜੀ ਦਾ ਕੋਈ ਹੱਥ ਨਹੀਂ ਸੀ। ਅਖੀਰ ਵਿੱਚ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ Baba Banda Singh ਜੀ ਵਰਗੇ ਮਹਾਨ ਗੁਰਮੁਖ ਜਨ ਬਾਰੇ ਗਲਤ ਬਿਆਨੀ ਕਰਨ ਤੋਂ ਪਹਿਲਾਂ ਸਾਨੂੰ ਹਜ਼ਾਰਾਂ ਵਾਰ ਸੋਚਣਾ ਚਾਹੀਦਾ ਹੈ, ਕਿਉਂਕਿ ਗੁਰਮੁਖ ਬਾਰੇ ਗਲਤ ਬਿਆਨੀ ਕਰਨ ਦੇ ਨਾਲ ਨਿੰਦਾ ਜੈਸਾ ਸੰਗੀਨ ਪਾਪ ਹੋ ਜਾਂਦਾ ਹੈ। ਅੱਜ ਇਸ ਭਿਆਨਕ ਸਮੇਂ ਜਦੋਂ ਕਿ ਕੌਮ ਨਿਖਸਮੇ ਹੋਈ ਧੱਕੇ ਖਾ ਰਹੀ ਹੈ, ਸਾਨੂੰ Baba ਜੀ ਨੂੰ ਯਾਦ ਕਰਕੇ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਉਹਨਾਂ ਵਾਲੇ ਗੁਣ ਆਪਣੇ ਵਿੱਚ ਪ੍ਰਗਟ ਕਰਕੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਯਤਨਸ਼ੀਲ ਹੋਣਾ ਚਾਹੀਦਾ ਹੈ। ਗੁਰੂ ਸਾਹਿਬ ਅਪਾਰ ਕਿਰਪਾ ਕਰਨ, Baba Banda Singh ਜੀ ਨੂੰ ਕੌਮ ਦੇ ਵਿੱਚ ਉਹ ਉੱਚਾ ਤੇ ਸਤਿਕਾਰਤ ਮਰਤਬਾ ਹਾਸਲ ਹੋਵੇ ਜਿਹਦੇ ਉਹ ਅਸਲ ਹੱਕਦਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।